ਪੈਲੇਸ ਦੇ ਕੋਲ ਮੈਂ ਸਾਈਡ ਦੇ ਉੱਤੇ, ਰੋਡ ਦੇ ਉੱਤੇ ਖੜ੍ਹ ਕੇ ਪ੍ਰੋਟੈਸਟ ਕਰਦੀ ਪਈ ਸੀ। ਰਾਜਾ ਵੜਿੰਗ ਦਾ ਤੇ ਸਿਮਰਜੀਤ ਬੈਂਸ ਦਾ, ਉਹਨਾਂ ਦਾ ਰੋਡ ਸ਼ੋਅ ਨਿਕਲਣਾ ਸੀ। ਤੇ ਸਿਮਰਜੀਤ ਬੈਂਸ ਤੇ ਰਾਜਾ ਵੜਿੰਗ ਨੂੰ ਮੈਂ ਇਹੀ ਪੁੱਛਣਾ ਚਾਹੁੰਦੀ ਸੀ ਕਿ ਨਾਰੀ ਸ਼ਕਤੀ ਦਾ ਇਹ ਗਲਾ ਘੁੱਟਦੇ ਪਏ ਨੇ। ਮੇਰੇ ਜ਼ਖਮਾਂ ਤੇ ਨੂਨ ਛਿੜਕਿਆ ਇਹਨਾਂ ਨੇ ਸਿਮਰਜੀਤ ਬੈਂਸ ਨੂੰ ਜੁਆਇਨ ਕਰਾ ਕੇ। ਸਾਰਾ ਕੁਝ ਪਤਾ ਇਹਨਾਂ ਨੂੰ ਕਿ ਇਹ ਬੰਦਾ ਅਕਿਊਜ਼ਡ ਆ। ਛੋਟੀ ਥੋੜ੍ਹੀਆਂ ਜਿਹੀ ਵੋਟਾਂ ਦੀ ਘਟੀਆ ਪੋਲਿਟਿਕਸ ਦੇ ਲਈ ਇਹਨਾਂ ਨੇ ਸਿਮਰਜੀਤ ਬੈਂਸ ਨੂੰ ਆਪਣੀ ਪਾਰਟੀ 'ਚ ਜੁਆਇਨ ਕਰਾਇਆ। ਤੇ ਜਦੋਂ ਮੈਂ ਇੱਥੇ ਪ੍ਰੋਟੈਸਟ ਕਰਦੀ ਪਈ ਸੀ ਤਾਂ ਸਿਮਰਜੀਤ ਬੈਂਸ ਨੇ ਪੰਜ ਛੇ ਲੇਡੀਜ਼ ਭੇਜੀਆਂ, ਜਿਨ੍ਹਾਂ ਦੇ ਵਿੱਚੋਂ ਮੇਨ ਸੀ ਹਰਪ੍ਰੀਤ ਕੌਰ। ਉਹ ਇਹ ਸਾਰੀਆਂ ਲੇਡੀਜ਼ ਨੇ ਆ ਕੇ ਮੈਨੂੰ ਗਾਲਾਂ ਕੱਢੀਆਂ, ਕਹਿੰਦੀਆਂ ਤੂੰ ਪ੍ਰੋਟੈਸਟ ਕਿਉਂ ਕਰਦੀ ਪਈ ਆ ਉਹਦੇ ਖਿਲਾਫ, ਤੂੰ ਬੋਲਣਾ ਨਹੀਂ, ਕੁਛ ਨਹੀਂ ਬੋਲਣਾ, ਤੂੰ ਇੱਥੇ ਕਿਉਂ ਆਈ ਆ, ਤੂੰ ਹਰ ਜਗ੍ਹਾ ਕਿਉਂ ਜਾਂਦੀ ਆ? ਜਦ ਕਿ ਮੇਰਾ ਉਹਨਾਂ ਨਾਲ ਕੋਈ ਵਾਹ ਵਾਸਤਾ ਹੀ ਨਹੀਂ ਹੈਗਾ। ਸਿਮਰਜੀਤ ਬੈਂਸ ਦੀ ਗੁੰਡਾਗਰਦੀ ਅਜੇ ਵੀ ਹੈਗੀ ਆ, ਅਜੇ ਵੀ ਗੁੰਡਾਗਰਦੀ ਉਹਦੀ ਚੱਲਦੀ ਆ। ਪੁਲਿਸ ਨੇ ਉਹ ਗੁੰਡੀਆਂ ਜਨਾਨੀਆਂ ਨੂੰ ਫੜਨ ਦੀ ਬਜਾਏ ਮੈਨੂੰ ਲੈ ਕੇ ਪੁਲਿਸ ਥਾਣੇ ਆ ਗਈ ਆ। ਕਹਿੰਦੇ ਤੂੰ ਪ੍ਰੋਟੈਸਟ ਨਹੀਂ ਕਰ ਸਕਦੀ, ਤੂੰ ਪ੍ਰੋਟੈਸਟ ਕਰ ਹੀ ਨਹੀਂ ਸਕਦੀ ਕਿ ਇਲੈਕਸ਼ਨ ਕੋਡ ਚੱਲਦਾ ਪਿਆ। ਪ੍ਰੋਟੈਸਟ ਜਦ ਕਿ ਮੋਰਲ ਰਾਈਟ ਆ ਹਰ ਇੱਕ ਇਨਸਾਨ ਦਾ, ਕੋਈ ਵੀ ਬੰਦਾ ਪ੍ਰੋਟੈਸਟ ਕਰ ਸਕਦਾ ਹੈ। ਤੇ ਮੈਨੂੰ ਥਾਣੇ ਲਿਆ ਕੇ ਕਹਿੰਦੇ ਕਿ ਤੇਰੇ ਤੇ ਅਸੀਂ ਕਲੰਦਰਾ ਦਿੰਨੇ ਆ, ਤੈਨੂੰ ਅਸੀਂ ਅਰੈਸਟ ਕਰਾਂਗੇ ਤੇ ਤੇਰੇ ਤੇ ਅਸੀਂ 751 ਦਿੰਨੇ ਆ। ਮੈਂ ਕਿਹਾ ਫਿਰ ਉਹ ਲੇਡੀਜ਼ ਵੀ ਲਿਆਓ ਨਾ, ਜਿਹੜੀਆਂ ਲੇਡੀਜ਼ ਨੇ ਮੈਨੂੰ ਮਾਰ ਕੁਟਾਈ ਕੀਤੀ ਆ, ਉਹਨਾਂ ਦੇ ਇਲੈਕਸ਼ਨ ਕੋਡ ਕੋਈ ਨਹੀਂ ਲੱਗਦਾ ਹੈਗਾ। ਤੇ ਇਹਨਾਂ ਨੇ ਫਿਰ ਕਹਿੰਦੇ ਅਸੀਂ 751 ਕਰਦੇ ਹਾਂ, ਤੈਨੂੰ ਵੀ ਅੰਦਰ ਕਰਾਂਗੇ, ਉਹਨੂੰ ਵੀ ਅੰਦਰ ਕਰਦੇ ਹਾਂ। ਮੈਂ ਕਿਹਾ 751 ਕਰੋ ਫਿਰ, ਪਰ ਲੇਡੀਜ਼ ਲਿਆਓ ਵਾਲੀਆਂ। ਉਹ ਲੇਡੀਜ਼ ਸ਼ਰੇਆਮ ਬੈਂਸ ਦੇ ਨਾਲ ਘੁੰਮਦੀਆਂ ਪਈਆਂ ਹਜੇ ਵੀ ਉਹ ਰੋਡ ਸ਼ੋਅ ਦੇ ਵਿੱਚ।
ਦੂਜੀ ਗੱਲ, ਤੁਹਾਡੇ
ਦੇ ਨਾਲ ਵੀ ਹੱਥੋਂ ਪਾਈ ਕੀਤੀ, ਗਨਮੈਨਾਂ ਨੇ ਬੜੀ ਮੁਸ਼ਕਲ ਨਾਲ ਮੈਨੂੰ ਉਹ ਤੋਂ ਬਚਾਇਆ। ਤੁਸੀਂ ਦੱਸੋ ਪੁਲਿਸ ਨੇ ਮੈਨੂੰ ਕੀ, ਆਹ ਸਿਕਿਉਰਿਟੀ ਹੈ ਮੇਰੀ ਕਿ ਮੇਰੇ ਨਾਲ ਹੱਥੋਂ ਪਾਈ ਹੋ ਗਈਆਂ, ਮੇਰੇ ਨਾਲ ਮਾਰ ਕੁਟਾਈ ਕਰ ਗਈਆਂ ਤੇ ਉਹ ਆਹ ਗਨਮੈਨ ਨੇ ਮੇਰੇ, ਆਹ ਸਿਕਿਉਰਿਟੀ, ਆਹ ਲਾਅ ਐਂਡ ਆਰਡਰ ਹੈਗਾ ਆ, ਇਹ ਕੋਡ ਆਫ ਕੰਡਕਟ ਹੈਗਾ ਆ ਕਿ ਸਿਮਰਜੀਤ ਦੇ ਬੈਂਸ ਦੇ ਬੰਦੇ ਗੁੰਡਾਗਰਦੀ ਕਰਨ ਤੇ ਪੁਲਿਸ ਮੈਨੂੰ ਡਿਟੇਨ ਕਰੇ ਉਲਟਾ।
ਵੇਟ ਤੇ ਸੀ, ਮੈਂ ਦੇਖਿਆ ਤਾਂ ਗੁਰਦੀਪ ਕੌਰ ਦੇ ਫੋਨ ਮਿਸਡ। ਮੈਂ ਫਿਰ ਫੋਨ ਕੀਤਾ, ਇਹਦਾ ਫੋਨ ਬੰਦ। ਅਲਟੀਮੇਟਲੀ ਇਹਦੇ ਗਨਮੈਨ ਦਾ ਫੋਨ ਆਇਆ ਕਿ ਜੀ ਇਹਨੂੰ ਡਿਟੇਨ ਕੀਤਾ ਹੋਇਆ, ਫੋਨ ਖੋਇਆ ਹੋਇਆ। ਇਹ ਅਰੋੜਾ ਪੈਲੇਸ ਦੇ ਕੋਲ ਚੌਂਕ 'ਚ ਬੈਠ ਕੇ ਸਾਈਡ ਤੇ ਪ੍ਰੋਟੈਸਟ ਕਰ ਰਹੀ ਹੈ ਬੈਨਰ ਲੈ ਕੇ ਕਿ ਇਸ ਰੇਪਿਸਟ ਨੂੰ ਰਾਜਾ ਵੜਿੰਗ ਨੇ ਨਾਲ ਕਿਉਂ ਲਿਆ। ਇਹ ਰਾਜਾ ਵੜਿੰਗ ਨੂੰ ਸਵਾਲ ਕਰ ਸਕਦੇ ਆ। ਇਹਨਾਂ ਦੇ ਲੀਡਰ ਨੈਸ਼ਨਲ ਲੈਵਲ ਤੇ ਮੋਦੀ ਸਾਹਿਬ ਨੂੰ ਗਾਲਾਂ, ਸਾਰਿਆਂ ਨੂੰ ਗਾਲਾਂ ਕੱਢ ਕੱਢ ਕਹਿੰਦੇ ਆ, ਜਿਹੜੇ ਭਲਵਾਨਾਂ ਦਾ ਚੱਕਰ ਹੈ ਉਹਦੇ ਤੇ ਵੀ ਬੋਲਦੇ ਆ, ਤਾਂ ਕਿਉਂ ਨਹੀਂ ਇਹਦਾ ਰਾਈਟ ਹੈ ਬੋਲੇ? ਜਦ ਇਹਨੂੰ ਜਸਟਿਸ ਨਹੀਂ ਮਿਲ ਰਿਹਾ, ਜਸਟਿਸ ਡਿਲੇ ਕੀਤਾ ਜਾ ਰਿਹਾ ਹੈ, ਹਾਈ ਕੋਰਟ ਵੱਲੋਂ ਸਟੇ ਕੇਸ ਨੂੰ ਕਰਕੇ, ਹਰ ਕਿਸਮ ਦੀ ਦੁਰਵਰਤੋਂ ਕਰਕੇ, ਇਹਨਾਂ ਦੇ ਘਰਾਂ ਦੇ ਵਿੱਚ ਬੰਦੇ ਭੇਜ ਭੇਜ, ਪੈਸੇ ਆਫਰ ਕਰ ਕਰ ਹੁਣ ਵੀ ਲਗਾਤਾਰ ਪ੍ਰਯਾਸ ਕਰ ਰਹੇ ਹੈ, ਤੇ ਕਿਉਂ ਨਹੀਂ ਪ੍ਰੋਟੈਸਟ ਕਰੂਗੀ? ਉਹ ਚਾਰ ਪੰਜ ਔਰਤਾਂ ਨੇ ਆ ਕੇ ਇਹਦੇ ਤੇ ਹਮਲਾ ਕੀਤਾ, ਇਹਦੇ ਤੇ ਫਿਜ਼ੀਕਲ ਅਸੌਲਟ ਕੀਤਾ, ਇਹਨੂੰ ਚਪੇੜਾਂ ਠੁੱਡੇ ਮਾਰੇ, ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢੀਆਂ। ਮੈਂ ਹੈਰਾਨ ਆ ਉਹ ਔਰਤਾਂ ਕਿਹੋ ਜਿਹੀਆਂ ਬੈਂਸ ਦੇ ਨਾਲ ਜਿਹੜੀਆਂ ਆਪਣੇ ਮੂੰਹ ਚੋਂ ਸ਼ਬਦ ਗੰਦ ਬਕਦੀਆਂ ਉਹ ਔਰਤਾਂ। ਉਹਦੇ ਬਾਅਦ ਦੋ ਗਨਮੈਨ ਹੈ, ਇਹਨਾਂ ਨਾਲ ਫਿਜ਼ੀਕਲੀ ਮਿਸਬਿਹੇਵ ਕੀਤਾ, ਦੋਨੇ ਗਨਮੈਨ ਨਾਲ, ਦੋਨਾਂ ਨਾਲ ਮਿਸਬਿਹੇਵ ਕਰਕੇ ਇਹਨਾਂ ਦੀ ਵਰਦੀ ਪਾੜਨ ਤੱਕ ਗਏ। ਇਹਨਾਂ ਨੇ ਪੁਲਿਸ ਨੇ ਉਲਟਾ ਇਹਨੂੰ ਲਿਆ ਕੇ ਅੰਦਰ ਬਿਠਾਇਆ ਹੋਇਆ ਸੀ, ਤੇਰੇ ਤੇ 751 ਕਰਾਂਗੇ। ਮੈਂ ਆ ਕੇ ਬਾਹਰ ਕੱਢਿਆ ਤੇ ਹੁਣ ਮੈਂ ACP 2 ਨੂੰ ਕਿਹਾ ਆ ਜਾਓ। ਮੈਂ ਕਮਿਸ਼ਨਰ ਪੁਲਿਸ ਨੂੰ ਫੋਨ ਕੀਤਾ ਐਂਡ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਂਟ ਦੇਣ ਲੱਗਾ ਕਿ ਗੁੰਡੇ ਬੈਂਸ ਦੇ ਤੇ ਬੈਂਸ ਦੀਆਂ ਜਿਹੜੀਆਂ ਨਾਲ ਇਹ ਔਰਤਾਂ, ਇਹਨਾਂ ਤੇ ਕੇਸ ਰਜਿਸਟਰ ਹੋਣਾ ਚਾਹੀਦਾ ਇਮੀਡੀਏਟਲੀ। ਰੱਖਿਆ ਕਦ ਤੋਂ ਕਦ ਤੱਕ?
ਸਰ, ਸਾਨੂੰ ਘੰਟਾ ਹੋ ਗਿਆ ਇੱਕ।
ਇੱਕ ਘੰਟਾ ਹੋ ਗਿਆ। ਐਂਡ ਅੰਦਰ ਬਿਠਾਇਆ ਹੋਇਆ ਸੀਗਾ ਮੁੰਸ਼ੀ ਦੇ ਕਮਰੇ 'ਚ। ਉੱਥੇ ਬਿਠਾ ਕੇ ਜਦ ਮੈਂ ਆਇਆ, ਮੈਂ ਬਾਹਰ ਕੱਢਿਆ।
ਔਰ ਫੋਨ ਵੀ ਖੋਲਿਆ ਸੀ ਮੇਰਾ।
ਫੋਨ ਵੀ ਖੋਲਿਆ ਸੀ, ਇਹਦਾ ਫੋਨ ਸਵਿਚ ਆਫ ਆ ਰਿਹਾ ਸੀ। ਦੇਖੋ ਤੁਸੀਂ, ਇਹ ਆਓ ਦੇਖੋ, ਉਹ ਰੇਪਿਸਟ, ਤਿੰਨ ਰੇਪਿਸਟ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਉੱਤੇ ਬੈਠਾ ਰਾਹੁਲ ਗਾਂਧੀ, ਉਹਨੂੰ ਸ਼ਰਮ ਨਹੀਂ ਆਉਂਦੀ? ਤੂੰ ਇਹਨੂੰ ਜੁਆਇਨ ਕਰਾਇਆ। ਇਹਨੂੰ ਕੌਣ ਦੱਸੇ ਇਹਨਾਂ ਨੂੰ, ਇਹ ਰਾਹੁਲ ਗਾਂਧੀ ਨੂੰ ਨਿਆਏ, ਔਰਤ ਨਿਆਏ, ਫਲਾਨਾ ਨਿਆਏ। ਆ ਰਾਜਾ ਵੜਿੰਗ ਬੋਲਦਾ ਫਿਰਦਾ, ਮੈਂ ਨਿਆਏ ਦਵਾਉਂਗਾ। ਉਹ ਰਾਜਾ ਵੜਿੰਗ, ਤੂੰ ਆ ਲਾਹਨਤ ਹੈ ਤੇਰੇ ਤੇ। ਆ ਰੇਪਿਸਟ ਨੂੰ ਨਾਲ ਲੈ ਕੇ ਵੋਟਾਂ ਪਿੱਛੇ ਡਿੱਗ ਗਿਆ ਤੂੰ। ਕਮਾਲ ਹੈ, ਲਾਹਨਤ ਤੁਹਾਡੇ ਤੇ, 100 ਲਾਹਨਤ ਤੁਹਾਡੇ ਤੇ।
ਉਹ ਮੈਟਰ ਯਾਰ, ਜੋ ਤੁਹਾਨੂੰ ਮੈਡਮ ਦਾ ਤਾਂ ਉਹੀ ਹੋਇਆ ਸੇਮ। ਜੋ ਮੈਡਮ ਨੇ ਦੱਸਿਆ ਤੁਹਾਨੂੰ, ਸੇਮ ਉਹੀ ਹੋਇਆ।
ਤੇ ਮੈਡਮ ਦੇ ਨਾਲ ਹੱਥੋਂ ਪਾਈ ਵੀ ਹੋਈ ਸੀ?
ਹਾਂ ਹਾਂ।
ਕਿਹਨਾਂ ਨੇ ਕੀਤੀ ਸੀ?
ਲੇਡੀਜ਼।
ਲੇਡੀਜ਼ ਕਿਹੜੀਆਂ ਸੀ?
ਪੰਜ ਛੇ ਲੇਡੀਆਂ ਸੀ, ਕਿਹੜਾ ਨਾਂ ਜਾਣਦੇ ਉਹਨਾਂ ਦਾ।
ਅੱਛਾ, ਤੇ ਤੁਸੀਂ ਉਹਨਾਂ ਦੀ ਸਿਕਿਉਰਿਟੀ ਸੀ?
ਅਸੀਂ ਤਾਂ ਮੈਡਮ ਨਾਲ ਆ।
ਅੱਛਾ, ਮੈਡਮ ਦੇ ਨਾਲ ਸਿਕਿਉਰਿਟੀ ਸੀ, ਪਰ ਤਾਂ ਤੁਸੀਂ ਬਚਾਇਆ ਨਹੀਂ ਮੈਡਮ ਨੂੰ?
ਬਚਾਇਆ ਹੋਰ, ਉਹ ਤਦੇ ਬਚਾਇਆ ਕਰਕੇ ਬਚੇ ਆ, ਨਹੀਂ।
ਪੁਲਿਸ ਨੂੰ ਇਤਲਾਹ ਦਿੱਤੀ ਸੀ ਨਾਲੇ ਤੁਸੀਂ?
ਹਾਂਜੀ।
ਥਾਣੇ ਨੂੰ ਇਤਲਾਹ ਦਿੱਤੀ ਸੀ ਨਾਲੇ?
ਹਾਂਜੀ, ਅਸੀਂ ਪਹਿਲਾਂ ਫੋਨ ਕਰ ਦਿੱਤਾ ਸੀ PCR ਵਾਲਾ।
ਕੀ ਨਾਮ ਕੀ ਹੈ ਤੁਹਾਡਾ?
ਕਾਂਸਟੇਬਲ ਬਲਜਿੰਦਰ ਸਿੰਘ।
ਮੈਡਮ ਦੀ ਸਿਕਿਉਰਿਟੀ ਸੀ?
ਮੈਡਮ ਸਿਕਿਉਰਿਟੀ ਹੈ।
ਹਾਂ, ਤੇ ਮੈਡਮ ਨੂੰ ਬਾਅਦ ਚੋਂ ਅਰੈਸਟ ਕੀਤਾ ਸੀ ਥਾਣੇ ਵਾਲਿਆਂ ਨੇ?
ਹਾਂ, ਇਹ ਬਾਅਦ ਚ ਲੈ ਆਏ ਸੀ।
ਅੱਛਾ, ਮੈਡਮ ਨੂੰ ਕਿੰਨੇ ਕਿੰਨੇ ਘੰਟੇ ਬਿਠਾਇਆ ਥਾਣੇ?
ਹੋ ਗਿਆ ਜੀ ਘੰਟਾ ਡੇਢ ਘੰਟਾ।
ਠੀਕ ਹੈ। ਕਿਹੜਾ ਥਾਣਾ ਕਿਹੜਾ?
ਹਾਂਜੀ।
ਥਾਣਾ ਕਿਹੜਾ?
ਇਹ ਸ਼ਿਮਲਾਪੁਰੀ।
ਠੀਕ ਹੈ। ਜਿੱਦਾਂ ਇਹ ਵਾਕਿਆ ਹੋਇਆ, ਕਿਹੜੀ ਜਗ੍ਹਾ ਹੋਇਆ ਸੀ?
ਅਰੋੜਾ ਪੈਲੇਸ ਸਰ।
ਅਰੋੜਾ ਪੈਲਸ। ਕੀ ਮੈਟਰ ਕੀ ਹੋਇਆ ਸੀ ਪੂਰਾ?
ਅਸੀਂ ਸਰ ਮੈਡਮ ਨਾਲ ਗਨਮੈਨ ਆ ਗੁਰਦੀਪ ਕੌਰ ਜੀ ਨਾਲ। ਤੇ ਉੱਥੇ ਕੁਝ ਲੇਡੀਜ਼ ਆ ਕੇ ਮੈਡਮ ਨਾਲ ਹੱਥੋਂ ਪਾਈ ਕਰਨ ਲੱਗ ਗਈਆਂ ਸੀ। ਤੇ ਅਸੀਂ ਛਡਾ ਰਹੇ ਸੀਗੇ ਤੇ ਤਾਂ ਉਹਦੇ ਵਿੱਚ ਥੋੜੀ ਜਿਹੀ ਉਹ
ਤੇ ਮੈਡਮ ਨੂੰ ਕੁੱਟਿਆ ਵੀ ਹੈ ਉਹਨਾਂ ਨੇ?
ਹਾਂਜੀ ਸਰ।
ਕਿੰਨੀਆਂ ਜਨਾਨੀਆਂ ਸੀ ਉਹ?
ਉਹ ਪੰਜ ਤੋਂ ਛੇ ਜਨਾਨੀਆਂ।
ਤੇ ਉਹਨਾਂ ਨਾਲ ਬੰਦਾ ਵੀ ਸੀ ਕੋਈ?
ਹਾਂਜੀ ਸਰ, ਬੰਦੇ ਸਾਈਡ ਤੇ ਖੜੇ ਸੀਗੇ।
ਤੇ ਉਹਨਾਂ ਨੇ ਵੀਡੀਓ ਵਗੈਰਾ ਵੀ ਬਣਾਈ ਹੈ?
Yes sir.
ਅੱਛਾ, ਉਹਨਾਂ ਨੇ ਕੁੱਟਮਾਰ ਦੀ ਵੀਡੀਓ ਵੀ ਬਣਾਈ ਹੈ। ਉਸ ਤੋਂ ਬਾਅਦ ਪੁਲਿਸ ਆ ਗਈ ਹੈ?
ਹਾਂਜੀ ਸਰ।
ਤੇ ਪੁਲਿਸ ਨੇ ਅਰੈਸਟ ਹੈਂ?
ਫਿਰ ਜਨੂੰ ਚਲੇ ਗਏ ਸੀ ਉਹ ਤਾਂ। ਜਨੂੰ ਤਾਂ ਲੇਡੀਜ਼ ਤਾਂ ਚਲੀਆਂ ਗਈਆਂ ਸੀ।
ਅੱਛਾ।
ਹਾਂਜੀ।
ਤੇ ਮੈਂ ਪੁਲਿਸ ਫੜ ਕੇ ਫਿਰ ਇੱਥੇ ਲੈ ਆਈ ਹੈ?
ਹਾਂਜੀ, ਹਾਂਜੀ ਸਰ।
ਤੇ ਕਿੰਨੀ ਦੇਰ ਹੋ ਗਈ ਮੈਡਮ ਨੂੰ ਇੱਥੇ ਲਿਆਂਦੇ ਨੂੰ?
ਥਾਣੇ ਘੰਟਾ ਡੇਢ ਘੰਟਾ।
ਤੇ ਉਹਨਾਂ ਨੇ ਕੁੱਟਿਆ ਚੰਗੀ ਤਰ੍ਹਾਂ?
ਹਾਂਜੀ ਸਰ, ਮਾਰਿਆ।
ਲੱਗਾ ਪਤਾ ਉਹ ਕੌਣ ਹੈ ਲੇਡੀ?
ਨਹੀਂ ਸਰ, ਮੈਨੂੰ
ਹੈ?
ਮੈਡਮ ਨੂੰ ਪਤਾ ਹੈ, ਮੈਨੂੰ ਇੰਨਾ ਪਤਾ ਨਹੀਂ।
ਤੇ ਤੁਸੀਂ ਉੱਥੇ ਮੌਕੇ ਤੇ ਸੀ ਜਦੋਂ ਕੁੱਟਿਆ ਤੁਸੀਂ?
ਹਾਂਜੀ।
ਤੁਸੀਂ ਛਡਾਇਆ ਵੀ ਹੈ ਮੈਡਮ ਨੂੰ?
ਹਾਂਜੀ ਹਾਂਜੀ ਸਰ।
ਅੱਛਾ, ਕਿੰਨੇ ਗਨਮੈਨ ਸੀ ਜਦੋਂ ਤੁਸੀਂ ਛਡਾਇਆ?
ਅਸੀਂ ਸਰ ਦੋ ਜਣੇ ਸੀਗੇ।
ਠੀਕ ਹੈ ਜੀ।
ਸਰ, ਅਰੋੜਾ ਪੈਲੇਸ ਦੇ ਕੋਲ ਮੈਂ ਸਾਈਡ ਦੇ ਉੱਤੇ, ਰੋਡ ਦੇ ਉੱਤੇ ਖੜ ਕੇ ਪ੍ਰੋਟੈਸਟ ਕਰਦੀ ਪਈ ਸੀ। ਰਾਜਾ ਵੜਿੰਗ ਦਾ ਤੇ ਸਿਮਰਜੀਤ ਬੈਂਸ ਦਾ, ਉਹਨਾਂ ਦਾ ਰੋਡ ਸ਼ੋਅ ਨਿਕਲਣਾ ਸੀ ਤੇ ਸਿਮਰਜੀਤ ਬੈਂਸ ਤੇ ਰਾਜਾ ਵੜਿੰਗ ਨੂੰ ਮੈਂ ਇਹੀ ਪੁੱਛਣਾ ਚਾਹੁੰਦੀ ਸੀ ਕਿ ਨਾਰੀ ਸ਼ਕਤੀ ਦਾ ਗਲਾ ਘੁੱਟਦੇ ਪਏ ਨੇ, ਮੇਰੇ ਜ਼ਖਮਾਂ ਤੇ ਨੂਨ ਛਿੜਕਿਆ ਇਹਨਾਂ ਨੇ ਸਿਮਰਜੀਤ ਬੈਂਸ ਨੂੰ ਜੁਆਇਨ ਕਰਾ ਕੇ। ਸਾਰਾ ਕੁਝ ਪਤਾ ਇਹਨਾਂ ਨੂੰ ਕਿ ਇਹ ਬੰਦਾ ਅਕਿਊਜ਼ਡ ਆ। ਛੋਟੀ ਥੋੜ੍ਹੀਆਂ ਜਿਹੀ ਵੋਟਾਂ ਦੀ ਘਟੀਆ ਪੋਲਿਟਿਕਸ ਦੇ ਲਈ ਇਹਨਾਂ ਨੇ ਰਾਜਾ ਵੜਿੰਗ ਨੇ ਸਿਮਰਜੀਤ ਬੈਂਸ ਨੂੰ ਆਪਣੀ ਪਾਰਟੀ 'ਚ ਜੁਆਇਨ ਕਰਾਇਆ। ਤੇ ਜਦੋਂ ਮੈਂ ਇੱਥੇ ਪ੍ਰੋਟੈਸਟ ਕਰਦੀ ਪਈ ਸੀ ਤਾਂ ਸਿਮਰਜੀਤ ਬੈਂਸ ਨੇ 5-6 ਲੇਡੀਜ਼ ਭੇਜੀਆਂ, ਜਿਨ੍ਹਾਂ ਦੇ ਵਿੱਚੋਂ ਮੇਨ ਸੀ ਹਰਪ੍ਰੀਤ ਕੌਰ।